ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, Mann_Family_Vlogs ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਦੇਖ ਹੀ ਰਹੇ ਹੋ ਤੁਸੀਂ ਘਰ ਦਾ ਕੰਮ ਚੱਲ ਰਿਹਾ। ਅਸੀਂ ਮੋਹਾਲੀ ਤੋਂ ਵਾਪਿਸ ਆ ਗਏ। ਐਕਚੁਅਲੀ ਮੋਹਾਲੀ ਤੋਂ ਵਾਪਸ ਆਉਣ ਦਾ ਸਾਡਾ ਮੇਨ ਕਾਰਨ ਸੀਗਾ ਸਾਡੇ ਪਲਾਂਟਸ। ਅਸੀਂ ਪਲਾਨ ਤਾਂ ਕਰਕੇ ਗਏ ਸੀਗੇ ਤਿੰਨ ਚਾਰ ਦਿਨ ਦਾ। ਹਾਏ, ਸਾਹ ਚੜ ਗਿਆ। ਜਲਦੀ ਜਲਦੀ ਸੇ ਕੰਮ ਕਰੋ ਨਾ, ਸਾਹ ਚੜ ਜਾਂਦਾ, ਕਿ ਗਰਮੀ ਇੰਨੀ ਹੈ। ਔਰ ਮੈਂ ਵਲੌਗ ਕਰਕੇ ਪੱਖਾ ਵੀ ਬੰਦ ਕੀਤਾ ਹੋਇਆ ਕਿ ਆਵਾਜ਼ ਫਿਰ ਕਲੀਅਰ ਨਹੀਂ ਆਉਂਦੀ। ਆਪਣੇ ਦੋ ਦਿਨ ਚ ਦੇਖ ਪੱਖਾ ਵੀ ਕਿੰਨਾ ਗੰਦਾ ਹੋ ਗਿਆ। ਯਸ਼ ਛੁੱਟੀਆਂ ਚ ਆਪਾਂ ਨੇ ਸਾਰੇ ਪੱਖੇ ਵੀ ਸਾਫ਼ ਕਰਨੇ ਆ, ਬਹੁਤ ਗੰਦੇ ਹੋਏ ਪਏ ਆ। ਆਹ ਦੇਖੋ ਜੀ, ਇਹਨਾਂ ਬੂਟਿਆਂ ਕਰਕੇ ਮੈਨੂੰ ਫਟਾਫਟ ਆਉਣਾ ਪਿਆ। ਮੇਰੀਆਂ ਭਿੰਡੀਆਂ ਲੱਗੀਆਂ ਹੋਈਆਂ ਔਰ ਬੂਟੇ ਮੇਰੇ ਸਾਰੇ ਸੁੱਕ ਰਹੇ ਸੀ। ਉਹਦੇ ਭਿੰਡੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਗਈਆਂ। ਔਰ ਸਫਾਈ ਵਾਲੇ ਦੀਦੀ ਮੇਰੇ ਬਿਮਾਰ ਸੀ, ਨਹੀਂ ਤਾਂ ਉਹਨਾਂ ਨੇ ਪਾਣੀ ਲਗਾ ਜਾਣਾ ਸੀ ਪਿੱਛੋਂ ਆ ਕੇ। ਪੱਕ ਗਈਆਂ ਭਿੰਡੀਆਂ ਵੀ, ਕਾਫੀ ਵੱਡੀਆਂ ਵੱਡੀਆਂ ਹੋ ਗਈਆਂ। ਬੂਟੇ ਐਡੀ ਮਿਹਨਤ ਨਾਲ ਲਗਾਉਂਦੇ ਆ, ਬੱਚਿਆਂ ਵਾਂਗੂ ਪਿਆਰ ਆਉਂਦਾ ਇਹਨਾਂ ਤੇ ਵੀ, ਫਿਰ ਦਿਲ ਨਹੀਂ ਕਰਦਾ ਕਿ ਇਹਨਾਂ ਨੂੰ ਛੱਡ ਕੇ ਜਾਈਏ। ਇਹਨਾਂ ਪਿੱਛੇ ਮੈਨੂੰ ਫਟਾਫਟ ਮੋਹਾਲੀ ਤੋਂ ਭੱਜ ਕੇ ਆਉਣਾ ਪਿਆ। ਭਿੰਡੀਆਂ ਦੇ ਭਿੰਡੇ ਬਣ ਗਏ ਵੱਡੇ ਵੱਡੇ। ਆਹ ਲੱਗੇ ਹੋਏ ਸਾਡੇ ਸ਼ਿਮਲਾ ਮਿਰਚਾਂ ਦੇ ਬੂਟੇ। ਆਹ ਦੇਖੋ, ਧੁੱਪ ਕਰਕੇ ਸਾਰੇ ਪਿੱਛੋਂ ਦੀ ਦੋ ਦਿਨ 'ਚ ਹੀ ਸਾਰੀਆਂ ਸੜ ਗਈਆਂ ਸ਼ਿਮਲਾ ਮਿਰਚਾਂ। ਕੁਛ ਕੁਛ ਹੈਗੀਆਂ, ਇਹਨਾਂ ਨੂੰ ਆਪਾਂ ਤੋੜ ਲੈਂਦੇ ਹਾਂ ਛੋਟੀਆਂ ਛੋਟੀਆਂ ਨੂੰ ਹੀ। ਆਹ ਸੋਹਣੀਆਂ ਲੱਗੀਆਂ ਹੋਈਆਂ, ਨਹੀਂ ਤਾਂ ਇਹ ਵੀ ਸੜ ਜਾਣੀਆਂ ਵਿਚਾਰੀਆਂ।
ਮੈਨੂੰ ਇੱਕ ਕਮੈਂਟ ਕਰਕੇ ਦੱਸਿਓ ਤੁਸੀਂ ਕਿ ਸ਼ਿਮਲਾ ਮਿਰਚ ਕੀ ਪਾਵਾਂ ਕਿ ਇਹ ਥੋੜ੍ਹਾ ਸਾਈਜ਼ ਵੱਡਾ ਹੋਵੇ। ਇੰਨੀਆਂ ਛੋਟੀ ਛੋਟੀਆਂ ਜਿਹੀਆਂ ਸ਼ਿਮਲਾ ਮਿਰਚ ਹੁੰਦੀਆਂ ਇਹ। ਵੈਸੇ ਵੀ ਹੁਣ ਤਾਂ ਚਲੋ ਗਰਮੀ ਕਰਕੇ ਹੋ ਰਹੀਆਂ, ਬਟ ਵੈਸੇ ਰੂਟੀਨ 'ਚ ਵੀ ਇੰਨੀਆਂ ਇੰਨੀਆਂ ਕੀ ਹੋ ਰਹੀਆਂ ਸਾਈਜ਼ ਇਹ। ਇਹਨਾਂ 'ਚ ਕੀ ਪਾਇਆ ਜਾਵੇ ਤਾਂ ਕਿ ਥੋੜ੍ਹਾ ਜਿਹਾ ਵੱਡਾ ਸਾਈਜ਼ ਹੋਵੇ? ਲੋ ਜੀ, ਆਪਾਂ ਨੇ ਘਰ ਦੀ ਸਬਜ਼ੀ ਤੋੜ ਲਈ। ਭਿੰਡੀਆਂ ਥੋੜ੍ਹੀਆਂ ਪੱਕ ਗਈਆਂ ਕੁਛ ਕੁਛ, ਦੇਖਾਂਗੇ ਇਹਨਾਂ 'ਚੋਂ ਕਿਹੜੀਆਂ ਠੀਕ ਹੈ। ਹੁਣ ਆਹ ਤਾਂ ਕਾਫੀ ਪੱਕ ਗਈ ਲੱਗ ਰਹੀ ਹੈ। ਚਲੋ ਜਿੰਨੀ ਵੀ ਨਿਕਲੇ ਵਧੀਆ, ਬਹੁਤ ਸੋਹਣੀ ਨਿਕਲੀ ਹੀ ਹੈ। ਬਾਹਰ ਪਲਾਂਟਸ ਦਾ ਕੰਮ ਹੋ ਗਿਆ ਆਪਣਾ, ਆਲਮੋਸਟ ਕੰਮ ਨਿਬੜ ਗਿਆ, ਬਸ ਸਫਾਈ ਹੋ ਜਾਵੇ। ਤੇ ਇੱਧਰ ਯਸ਼ੂ ਆਪਣਾ ਪ੍ਰੋਜੈਕਟ ਕਰਨ ਲੱਗਿਆ ਹੋਇਆ। ਇਹ ਟਾਈਮ ਹੋ ਗਿਆ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ ਤੇ ਫ੍ਰੀ ਹੋ ਕੇ ਮੈਂ ਬਣਾਈ ਹੈ ਛਬੀਲ ਆਪਣੇ ਤੇ ਯਸ਼ੂ ਦੇ ਵਾਸਤੇ। ਤੇ ਛਬੀਲ ਬਣਾਉਂਦੇ ਹੋਏ ਵੀ ਮੇਰੇ ਇੱਕ ਦਿਮਾਗ 'ਚ ਗੱਲ ਆ ਰਹੀ ਸੀ, ਮੈਂ ਇਹੀ ਸੋਚੀ ਜਾ ਰਹੀ ਸੀ ਲਗਾਤਾਰ ਜਿੰਨੀ ਦੇਰ ਮੈਂ ਛਬੀਲ ਬਣਾ ਰਹੀ ਸੀ ਕਿ ਆਪਾਂ ਲੋਕ ਏ ਸੀ ਵਿੱਚ ਬੈਠੇ ਹਾਂ ਦਿਨ ਰਾਤ, ਪਰ ਤਾਂ ਵੀ ਸਾਡੇ ਮਤਲਬ ਇੰਨੀ ਗਰਮ ਗਰਮੀ ਦੇ ਵਿੱਚ ਵੀ ਏ ਸੀ ਵਿੱਚ ਵੀ ਸਾਡੇ ਫੇਲ ਹੋਏ ਪਏ ਆ। ਇਸ ਟਾਈਮ ਅਸੀਂ ਤੜਫੇ ਹੋਏ ਹਾਂ। ਔਰ ਧੰਨ ਉਹ ਗੁਰੂ ਸਾਹਿਬਾਨ ਜਿਨ੍ਹਾਂ ਨੇ ਤੱਤੀਆਂ ਤਵੀਆਂ 'ਤੇ ਬੈਠ ਕੇ ਸਾਡੇ ਵਾਸਤੇ ਸ਼ਹੀਦੀ ਦਿੱਤੀ, ਜਿਨ੍ਹਾਂ ਦੀ ਯਾਦ ਵਿੱਚ ਅੱਜ ਅਸੀਂ ਸਾਰੇ ਛਬੀਲ ਲਗਾ ਰਹੇ ਹਾਂ। ਮੈਨੂੰ ਨਹੀਂ ਲੱਗਦਾ ਪੰਜਾਬ ਦੀ ਕੋਈ ਗਲੀ ਹੋਏਗੀ ਜਿੱਥੇ ਕਦੇ ਛਬੀਲ ਨਾ ਲੱਗੀ ਹੋਵੇ। ਹਰ ਗਲੀ, ਹਰ ਮੋੜ ਦੇ ਉੱਪਰ ਛਬੀਲ ਤੁਹਾਨੂੰ ਮਿਲ ਹੀ ਜਾਏਗੀ ਪੰਜਾਬ 'ਚ ਪੂਰੀਆਂ ਗਰਮੀਆਂ। ਔਰ ਇੱਕ ਸਾਨੂੰ ਨਾ ਕੋਈ, ਅਸੀਂ ਬਾਹਰ ਗਏ ਸੀਗੇ ਘੁੰਮਣ, ਕਾਫੀ ਪੁਰਾਣੀ ਗੱਲ ਹੈ, ਅਤੇ ਉੱਥੇ ਸਾਨੂੰ ਇੱਕ ਜੈਂਟਸ ਮਿਲੇ ਅਤੇ ਉਹਨਾਂ ਨਾਲ ਗੱਲ ਹੋ ਰਹੀ ਸੀ। ਉਹ ਕਹਿੰਦੇ ਕਿ ਉਹ ਸੀਗੇ ਉੱਧਰ ਸ਼ਾਇਦ ਮਹਾਰਾਸ਼ਟਰ ਸ਼ਾਇਦ ਤੋਂ ਸੀਗੇ, ਅਤੇ ਉਹ ਦੱਸ ਰਹੇ ਸੀਗੇ, ਕਹਿੰਦੇ ਕਿ ਅਸੀਂ ਤਾਂ ਹੈਰਾਨ ਹੈ ਕਿ ਮਤਲਬ ਮਹਾਰਾਸ਼ਟਰ ਸਾਈਡ 'ਤੇ ਕਿਤੇ ਵੀ ਕਹਿ ਲਓ, ਪੰਜਾਬ ਦੇ ਵਿੱਚ ਜਾਂ ਵਰਲਡ ਦੇ ਵਿੱਚ ਕਿਤੇ ਵੀ ਹੈ, ਪਾਣੀ ਵੀ ਮੁੱਲ ਦਾ ਮਿਲਦਾ। ਇੱਕ ਸਿਰਫ ਪੰਜਾਬ ਹੀ ਐਸੀ ਥਾਂ ਹੈ ਜਿੱਥੇ ਮਿੱਠਾ ਪਾਣੀ ਵੀ ਫ੍ਰੀ 'ਚ ਮਿਲ ਰਿਹਾ। ਕਹਿੰਦੇ ਸਾਨੂੰ ਮਤਲਬ ਬਹੁਤ ਫੀਲ ਹੋਇਆ ਜਦੋਂ ਅਸੀਂ ਪੰਜਾਬ 'ਚ ਆਏ ਔਰ ਜਿਸ ਮੋੜ 'ਤੇ ਵੀ ਜਾ ਰਹੇ ਸੀ, ਇੰਨੀ ਗਰਮੀ ਦੇ ਵਿੱਚ ਠੰਡਾ ਠੰਡਾ ਪਾਣੀ ਸਾਨੂੰ ਜਦੋਂ ਵਰਤਾਇਆ ਜਾ ਰਿਹਾ ਸੀ, ਅਤੇ ਮਨ 'ਚ ਵਾਕਈ 'ਚ ਹੀ ਉਹਨਾਂ ਗੁਰੂਆਂ ਸਾਹਿਬਾਨ ਦੇ ਪਿੱਛੇ ਬਸ ਇਹਨਾਂ ਦੇ ਮਨ ਦਿਲ ਝੁਕ ਰਿਹਾ ਸੀ ਕਿ ਵਾਕਈ 'ਚ ਉਹਨਾਂ ਦੀਆਂ ਕੁਰਬਾਨੀਆਂ ਦੀ ਅਸੀਂ ਦੇਣ ਨਹੀਂ ਦੇ ਸਕਦੇ।